ਔਰ ਆਪ ਸੁਣ ਕੇ ਹੈਰਾਨ ਹੋਵੇਗੇ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਜਿਤਨੇ ਭਗਤ ਮੈਂ ਦੇਖੇ, ਇਹਨਾਂ ਦੀ ਜੀਵਨ ਕਥਾ ਮੈਂ ਪੜ੍ਹੀ, ਸਾਰੇ ਹੀ ਨਿਰਧਨ ਨੇ। ਕਬੀਰ, ਸਦਨਾ, ਸੈਣ, ਨਾਮਦੇਵ, ਫਰੀਦ ਵੀ ਕੋਈ ਲੰਬੇ ਚੌੜੇ ਪਸਾਰੇ ਦੇ ਮਾਲਕ ਨਹੀਂ। ਇਸ ਤਰ੍ਹਾਂ ਹੀ ਜੈਦੇਵ ਨੇ, ਤ੍ਰਿਲੋਚਨ ਨੇ। ਹੈਰਾਨਗੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਹਜ਼ੂਰੀ 'ਚ ਕੁਛ ਨੇ ਬੇਨਤੀ ਵੀ ਇਸ ਢੰਗ ਦੀ ਕੀਤੀ, ਮਹਾਰਾਜ ਕਿ ਜਿੰਨੇ ਭਗਤਾਂ ਦੀ ਬਾਣੀ ਹੈ ਤੇ ਜਿਤਨੇ ਭਗਤਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਮਹਾਰਾਜ ਇਹ ਤੇ ਹਿੰਦੁਸਤਾਨ ਦੇ ਸਾਰੇ ਭੁੱਖੇ ਨੰਗੇ ਬੰਦੇ, ਤੇ ਭੁੱਖ ਨੰਗ ਇਹਨਾਂ ਦੇ ਘਰ ਵਰਤੀ ਹੋਈ। ਦੱਖਣੇ ਮਹੱਲੇ ਪੰਜਵੇਂ ਦੀ ਬਾਣੀ 'ਚ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਾਕ, ਸੇ ਨੰਗੇ ਨਹਿ ਨੰਗ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਾਕ, ਸੇ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁਖਿਆ, ਦੁਖੇ ਕੋਲ ਨਾ ਦੁਖ, ਨਾਨਕ ਪਿਰੀ ਭਿਖੰਦੋ ਸੁਭ ਦਿਸ਼ਟ। ਭਾਵੇਂ ਨੰਗੇ ਸਨ ਫਿਰ ਵੀ ਨੰਗੇ ਨਹੀਂ ਸਨ। ਸਾਡੇ ਦੇਸ਼ ਵਿੱਚ।